ਅੱਜ ਸ਼ਿਰਸ਼ੀਰ ਲੱਗ ਜੋ ਊर्जा ਗਰੁੱਪ ਵੱਲੋਂ ਬੱਬਰ ਫਾਰਮ ਨਵਾਂ ਕਲਾ ਰੋਡ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਹਾਰ ਬੜੀ ਹੀ ਧੂਮ-ਤਾਮ ਨਾਲ ਮਨਾਇਆ ਗਿਆ ਜਿਸ ਵਿੱਚ ਸ਼ਹਿਰ ਦੇ ਬਤਵੰਤੇ ਸੱਜਣਾ ਨੇ ਤੇ ਭੈਣਾਂ ਨੇ ਛੋਟੀਆਂ ਬੱਚੀਆਂ ਨੇ ਨੱਚ ਕੇ ਟੱਪ ਕੇ ਹੱਸ ਕੇ ਇੰਜੋਏ ਕਰਕੇ ਇਹਨੂੰ ਚਾਰ ਚੰਨ ਲਾਏ ਇੰਜੋਏ ਕੀਤੀ ਤੇ ਸਾਡੇ ਏਰੀਆ ਦੇ ਐਮਐਲਏ ਸਾਹਿਬ ਜੀ ਹੋਣਾਂ ਨੇ ਵੀ ਸ਼ਖਸ਼ਿਤ ਕੀਤੀ ਮੈਂ ਆਏ ਹੋਏ ਸਾਰੇ ਵੀਰਾਂ ਦਾ ਭੈਣਾਂ ਦਾ ਜੀ ਆਇਆਂ ਬਹੁਤ-ਬਹੁਤ ਧੰਨਵਾਦ ਕਰਦਾ ਇਸ ਜਨਮ ਅਸ਼ਟਮੀ ਕ੍ਰਿਸ਼ਨ ਪਵਨ ਦੇ ਮੌਕੇ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕੀ ਦਿੰਦਾ ਜੈ ਸ਼੍ਰੀ ਕ੍ਰਿਸ਼ਨ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਹਿਰ ਦੇ ਪਤਵੰਤੇ ਨਵਜੁਗ ਊਰਜਾ ਗਰੋਪਤੇ ਬੱਬਰ ਫਾਰਮ ਦੇ ਸਾਰੇ ਸਾਥਮੈਨਾਂ ਨੇ ਰਣਕੇ ਅੱਜ ਜਿਹੜਾ ਅੱਜ ਦਾ ਜੋ ਕਰਡੇ ਆ ਉਹ ਜਨਮਸ਼ਟਮੀ ਭਗਵਾਨ ਕ੍ਰਿਸ਼ਨ ਜੀ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦੇ ਹੋ ਉਹਨਾਂ ਨੂੰ ਸਮਰਪਿਤ ਕੀਤਾ ਤੇ ਮੈਨੂੰ ਅੱਜ ਸਾਰੇ ਆਪਣੇ ਪਰਿਵਾਰਾਂ ਨੇ ਇੱਕ ਸਦਾ ਬੱਤਰ ਦਿੱਤਾ ਤੇ ਅੱਜ ਮੈਨੂੰ ਖੁਸ਼ੀ ਆ ਵੀ ਸਾਰੇ ਪਰਿਵਾਰਾਂ ਨਾਲ ਜਿਹੜੀ ਖੁਸ਼ੀ ਸਾਂਝੀ ਕਰਨ ਦਾ ਮੌਕਾ ਮਿਲਿਆ ਤੇ ਮੈਂ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਇਨ ਦਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਜਨਮ ਅਸ਼ਟਮੀ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ